ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੇਸ਼ ਦੇ ਸਭ ਤੋਂ ਵੱਡੇ ਜਨਤਕ ਖੇਤਰ ਦੇ bank State Bank of India ਨੇ ਆਪਣੇ ਗਾਹਕਾਂ ਦੇ ਨਿਯਮਾਂ ਅਤੇ ਪੈਸੇ ਦੇ ਲੈਣ ਦੇਣ ਨਾਲ ਸੰਬੰਧਿਤ ਫੀਸਾਂ ਵਿੱਚ ਮਹੱਤਵਪੂਰਨ ਬਦਲਾਅ ਕੀਤੇ ਹਨ। ਜੇਕਰ ਤੁਹਾਡਾ S B I bank ਵਿੱਚ ਖਾਤਾ ਹੈ, ਤਾਂ ਔਨਲਾਈਨ ਪੈਸੇ ਭੇਜਣਾ ਅਤੇ A T M ਤੋਂ ਨਕਦੀ ਕਢਵਾਉਣਾ ਹੁਣ ਹੋਰ ਮਹਿੰਗਾ ਹੋ ਸਕਦਾ ਹੈ। ਇਹ ਨਵੇਂ ਨਿਯਮ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਮੁੱਖ ਬਦਲਾਅ I M P S ਯਾਨੀ ਕਿ ਤੁਰੰਤ ਭੁਗਤਾਨ ਸੇਵਾ ਨਾਲ ਸੰਬੰਧਿਤ ਹੈ। ਹੁਣ ਤੱਕ ਇੰਟਰਨੈਟ ਬੈਂਕਿੰਗ ਜਾਂ ਯੋਨੋ ਐਪ ਰਾਹੀਂ ਪੈਸੇ ਭੇਜਣਾ ਪੂਰੀ ਤਰ੍ਹਾਂ ਮੁਫਤ ਸੀ, ਪਰ ਹੁਣ ਤੁਹਾਨੂੰ ਪੱਚੀ ਹਜ਼ਾਰ ਰੁਪਏ ਤੋਂ ਵੱਧ ਦੀ ਰਕਮ ਭੇਜਣ ਤੇ ਸੇਵਾ ਚਾਰਜ ਲੱਗੇਗਾ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਪੱਚੀ ਹਜ਼ਾਰ ਤੱਕ ਦੇ ਛੋਟੇ ਡਿਜੀਟਲ ਲੈਣ ਦੇਣ ਪੂਰੀ ਤਰ੍ਹਾਂ ਮੁਫਤ ਰਹਿਣਗੇ। ਨਵਾਂ ਚਾਰਜ ਚਾਰਟ ਇਸ ਪ੍ਰਕਾਰ ਹੈ। ਜੇਕਰ ਤੁਸੀਂ ਪੱਚੀ ਹਜ਼ਾਰ ਤੋਂ ਇੱਕ ਲੱਖ ਰੁਪਏ ਭੇਜਦੇ ਹੋ, ਤਾਂ ਤੁਹਾਨੂੰ ਦੋ ਰੁਪਏ ਪਲੱਸ G S T ਪਵੇਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਇੱਕ ਲੱਖ ਤੋਂ ਦੋ ਲੱਖ ਰੁਪਏ ਭੇਜਦੇ ਹੋ, ਤਾਂ ਤੁਹਾਨੂੰ ਛੇ ਰੁਪਏ ਪਲੱਸ G S T ਲੱਗੇਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਦੋ ਲੱਖ ਤੋਂ ਪੰਜ ਲੱਖ ਰੁਪਏ ਭੇਜਦੇ ਹੋ, ਤਾਂ ਤੁਹਾਨੂੰ ਦਸ ਰੁਪਏ ਪਲੱਸ G S T ਲੱਗੇਗਾ। ਬੈਂਕ ਨੇ A T M ਫੀਸਾਂ ਵਿੱਚ ਵੀ ਵਾਧਾ ਕੀਤਾ ਹੈ। ਮੁਫਤ ਸੀਮਾ ਖਤਮ ਹੋਣ ਤੋਂ ਬਾਅਦ ਦੂਜੇ ਬੈਂਕ ਦੇ A T M ਤੋਂ ਕਢਵਾਉਣ ਤੇ ਹੁਣ ਤੇਈ ਰੁਪਏ ਅਤੇ G S T ਦੀ ਲਾਗਤ ਆਵੇਗੀ। ਤਨਖਾਹ ਖਾਤਾ ਧਾਰਕ ਪ੍ਰਤੀ ਮਹੀਨਾ ਦਸ ਮੁਫਤ ਲੈਣ ਦੇਣ ਦਾ ਆਨੰਦ ਮਾਣਦੇ ਰਹਿਣਗੇ। ਹਾਲਾਂਕਿ ਬੈਂਕ ਨੇ ਸਮਾਜ ਦੇ ਕੁਝ ਵਰਗਾਂ ਅਤੇ ਵਿਸ਼ੇਸ਼ ਖਾਤਾ ਧਾਰਕਾਂ ਨੂੰ ਇਹਨਾਂ ਖਰਚਿਆਂ ਤੋਂ ਛੋਟ ਦਿੱਤੀ ਹੈ। ਇਹ ਨਵੇਂ ਖਰਚੇ ਫੌਜੀ ਅਤੇ ਪੁਲਿਸ ਕਰਮਚਾਰੀਆਂ, D S P, P M S P, Shaurya ਪਰਿਵਾਰਕ ਪੈਨਸ਼ਨ ਖਾਤਿਆਂ ਅਤੇ S B I ਰਿਸ਼ਤੇ ਵਰਗੇ ਵਿਸ਼ੇਸ਼ ਬਚਤ ਖਾਤਿਆਂ ਤੇ ਲਾਗੂ ਨਹੀਂ ਹੋਣਗੇ। ਬੈਂਕ ਦਾ ਕਹਿਣਾ ਹੈ ਕਿ ਸ਼ਾਖਾ ਲੈਣ ਦੇਣ ਫੀਸਾਂ ਵਿੱਚ ਕੋਈ ਮਹੱਤਵਪੂਰਨ ਬਦਲਾਅ ਨਹੀਂ ਕੀਤਾ ਗਿਆ ਹੈ। ਇਹ ਮੁੱਖ ਤੌਰ ਤੇ ਡਿਜੀਟਲ ਅਤੇ A T M ਲੈਣ ਦੇਣ ਨੂੰ ਅਨੁਕੂਲ ਬਣਾਉਣ ਲਈ ਹੈ।